ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਸਾਹਮਣੇ ਆਪਣੀ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਬਾਰੇ ਆਪਾਂ ਗੱਲ ਕਰਾਂਗੇ। ਉਹਨਾਂ ਦਾ ਨਾਂ ਹੈ ਡਾਕਟਰ ਭੀਮ ਰਾਓ ਅੰਬੇਡਕਰ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਸੰਘਰਸ਼ ਕੀਤਾ ਸੀ, ਕਿਉਂਕਿ ਜੋ ਉਹਨਾਂ ਦੇ ਟਾਈਮ ਸੀ ਵੀ ਛੋਟੀ ਜਾਤੀ ਦੇ ਲੋਕਾਂ ਨੂੰ ਬਹੁਤ ਹੀ ਮਾੜਾ ਸਮਝਿਆ ਜਾਂਦਾ ਸੀ। ਹਾਂਜੀ, ਡਾਕਟਰ ਭੀਮ ਰਾਓ ਅੰਬੇਦਕਰ ਦੇ ਟਾਈਮ ਜੋ ਛੋਟੀ ਜਾਤੀ ਦੇ ਲੋਕ ਸੀ, ਉਹਨਾਂ ਨੂੰ ਆਪਣੀ ਪਿੱਠ ਦੇ ਪਿੱਛੇ ਝਾੜੂ ਬੰਨ੍ਹ ਕੇ ਤੁਰਨਾ ਪੈਂਦਾ ਸੀ, ਕਿਉਂਕਿ ਉਦੋਂ ਇਹ ਮੰਨਿਆ ਜਾਂਦਾ ਸੀ ਕਿ ਜੇ ਇਹਨਾਂ ਨੇ ਕਿਧਰੇ ਵੀ ਜਾਣਾ ਹੈ ਤਾਂ ਉਹ ਆਪਣੀ ਪਿੱਠ ਦੇ ਪਿੱਛੇ ਝਾੜੂ ਬੰਨ੍ਹ ਕੇ ਤੇ ਜਿਹੜੇ ਉਹ ਆਪਣੇ ਕਦਮ ਨੇ ਉਹ ਝਾੜੂ ਦੇ ਨਾਲ ਸਾਫ਼ ਕਰਦੇ ਅੱਗੇ ਤੁਰਦੇ ਜਾਣਗੇ, ਕਿਉਂਕਿ ਉਹਨਾਂ ਦੇ ਨਾਲ ਕੋਈ ਵੀ ਰਹਿਣਾ ਜਾਂ ਬੈਠਣਾ ਕਰਨਾ ਪਸੰਦ ਨਹੀਂ ਕਰਦੇ ਸਨ, ਕਿਉਂਕਿ ਜਿਹੜੀ ਛੋਟੀ ਜਾਤੀ ਸੀ ਉਹਨੂੰ ਬਹੁਤ ਹੀ ਬੁਰਾ ਮੰਨਿਆ ਜਾਂਦਾ ਸੀ ਤੇ ਇਸ ਜਾਤੀ ਦੇ ਨਾਲ ਬਹੁਤ ਹੀ ਭੇਦਭਾਵ ਕੀਤਾ ਜਾਂਦਾ ਸੀ। ਇਹਨਾਂ ਉਸ ਟਾਈਮ ਜਿਹੜੀ ਨੀਵੀਂ ਜਾਤੀ ਦੇ ਲੋਕ ਸੀ, ਉਹਨਾਂ ਦਾ ਜੀਵਨ ਰੋਮਨ ਦੀ ਗੁਲਾਮੀ ਤੋਂ ਵੀ ਜ਼ਿਆਦਾ ਮਾੜਾ ਸੀ। ਇਸ ਚੀਜ਼ ਨੂੰ ਬਦਲਣ ਲਈ ਜੋ ਡਾਕਟਰ ਬੀ ਆਰ ਅੰਬੇਦਕਰ ਸੀ, ਉਹਨਾਂ ਨੇ ਇੱਕ ਕਦਮ ਚੁੱਕਿਆ ਕਿ ਜੇ ਮੈਂ ਚੰਗਾ ਪੜ੍ਹ ਲਿਖ ਜਾਵਾਂ ਤਾਂ ਇਹ ਜਿਹੜੀ ਚੀਜ਼ ਆ ਇਸ ਨੂੰ ਬਦਲ ਜਾਊਂਗਾ, ਵੀ ਲੋਕ ਆ ਜਿਹੜੇ ਉਹ ਸਾਰੇ ਰਲ ਮਿਲ ਕੇ ਰਹਿਣ ਲੱਗਣਗੇ ਤੇ ਕਿਸੇ ਵੀ ਜਾਤੀ 'ਚ ਭੇਦਭਾਵ ਨਹੀਂ ਕਰਨਗੇ। ਤਾਂ ਫਿਰ ਉਹਨਾਂ ਨੇ ਇਵੇਂ ਹੀ ਕੀਤਾ। ਤਾਂ ਫਿਰ ਉਹਨਾਂ ਨੇ ਆਪਣੀਆਂ ਦੋ ਪੁਸਤਕਾਂ ਲਿਖੀਆਂ ਸੀ, ਜਿਸ ਦੇ ਆਧਾਰ ਤੇ ਆਰ ਬੀ ਆਈ ਦੀ ਸੰਸਥਾਪਨਾ ਕੀਤੀ ਸੀ। ਤੇ ਜੋ ਬੀ ਆਰ ਅੰਬੇਦਕਰ ਸੀ, ਉਹ ਇਹ ਇਨਸਾਨ ਸਨ ਜਿਨ੍ਹਾਂ ਨੇ ਪੜ੍ਹ ਲਿਖ ਕੇ ਪੜ੍ਹਾਈ ਜਿਨ੍ਹਾਂ ਨੇ ਪੜ੍ਹਾਈ ਦੇ ਸਿਰ ਤੇ ਹੀ ਭਾਰਤ ਦਾ ਸੰਵਿਧਾਨ ਲਿਖ ਦਿੱਤਾ ਸੀ। ਡਾਕਟਰ ਬੀ ਆਰ ਅੰਬੇਦਕਰ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ ਤੇ ਇਹ ਇਹ ਆਪਣੇ ਮਾਤਾ ਪਿਤਾ ਦੀ ਚੌਦ੍ਹਵੀਂ ਸੰਤਾਨ ਸਨ ਤੇ ਇਹਨਾਂ ਦੇ ਪਿਤਾ ਜੀ ਬ੍ਰਿਟਿਸ਼ ਫੌਜ ਵਿੱਚ ਫੌਜੀ ਸਨ ਤੇ ਬਾਅਦ ਵਿੱਚ ਉਹ ਉੱਥੇ ਹੀ ਸੂਬੇਦਾਰ ਬਣ ਗਏ ਸਨ। ਇਹ ਇਹ ਛੋਟੀ ਜਾਤੀ ਨਾਲ ਛੋਟੀ ਜਾਤੀ ਦੇ ਨਾਲ ਛੋਟੀ ਜਾਤੀ ਦੇ ਵਿੱਚ ਹੀ ਇਹ ਮੇਲ ਖਾਂਦੇ ਸਨ ਤੇ ਇਹਨਾਂ ਦੇ ਜੋ ਉਹ ਸੀਗਾ ਇਹਨਾਂ ਦੇ ਪਰਿਵਾਰ ਨਾਲ ਬਹੁਤ ਮਾੜਾ ਹੁੰਦਾ ਸੀ, ਕਿਉਂਕਿ ਇਹ ਛੋਟੀ ਜਾਤੀ ਨੂੰ ਬਿਲੋਂਗ ਕਰਦੇ ਸਨ, ਤਾਂ ਇਹਨਾਂ ਦੇ ਨਾਲ ਬਹੁਤ ਹੀ ਭੇਦਭਾਵ ਕੀਤਾ ਜਾਂਦਾ ਸੀ। ਉਸ ਟਾਈਮ ਸਭ ਤੋਂ ਵੱਡੀ ਜਾਤ ਵਿੱਚ ਪਹਿਲਾ ਨਾਂ ਆਉਂਦਾ ਸੀ ਬ੍ਰਾਹਮਣਾਂ ਦਾ, ਅਤੇ ਫ ਅਤੇ ਫਿਰ ਉੱਥੋਂ ਉਸ ਟਾਈਮ ਜਿਹੜੇ ਬ੍ਰਾਹਮਣ ਸੀ, ਉਹਨਾਂ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ ਸੀ ਅਤੇ ਉਹ ਸਭ ਤੋਂ ਪਹਿਲੇ ਨੰਬਰ 'ਤੇ ਮੰਨੇ ਜਾਂਦੇ ਸਨ ਅਤੇ ਇਹਨਾਂ ਦੇ ਜਾਤਾਂ ਨੂੰ ਨੀਵਾਂ ਮੰਨਿਆ ਜਾਂਦਾ ਸੀਗਾ। ਫਿਰ ਜੋ ਉਹ ਸੀਗੇ ਡਾਕਟਰ ਬੀ ਆਰ ਅੰਬੇਦਕਰ ਸੀ, ਉਹਨਾਂ ਨੇ ਸੋਚਿਆ ਕਿ ਵੀ ਜੇ ਮੈਂ ਪੜ੍ਹੂੰਗਾ ਤਾਂ ਇਹ ਸਾਰਾ ਕੁਝ ਬਦਲ ਦਊਂਗਾ। ਤਾਂ ਫਿਰ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਨੂੰ ਸਕੂਲ ਪੜ੍ਹਨ ਵੀ ਸਕੂਲ ਵਿੱਚ ਦਾਖਲਾ ਕਰਾਓ ਕਿ ਮੈਂ ਵੀ ਅੱਗੇ ਪੜ੍ਹਨ ਜਾ ਸਕਾਂ ਅਤੇ ਆਪਣੀ ਜ਼ਿੰਦਗੀ ਵਿੱਚ ਸਫਲ ਹੋ ਸਕਾਂ। ਅਤੇ ਫਿਰ ਕਿਉਂਕਿ ਇਹਨਾਂ ਦੇ ਇਹਨਾਂ ਦੀ ਜਾਤੀ, ਛੋਟੀ ਜਾਤੀ ਦੇ ਲੋਕਾਂ ਨੂੰ ਸਕੂਲ ਜਾਣ, ਬੱਚਿਆਂ ਨੂੰ ਸਕੂਲ ਜਾਣ ਦਾ ਵੀ ਅਧਿਕਾਰ ਨਹੀਂ ਸੀ। ਜੇ ਉਹ ਸਕੂਲ ਵਿੱਚ ਜਾਂਦੇ ਸਨ ਤਾਂ ਛੇਤੀ ਉਹਨਾਂ ਨੂੰ ਉੱਥੇ ਦਾਖਲਾ ਨਹੀਂ ਮਿਲਦਾ ਸੀ, ਅਤੇ ਜੇ ਦਾਖਲਾ ਮਿਲ ਵੀ ਜਾਂਦਾ ਸੀ ਤਾਂ ਉਹਨਾਂ ਨਾਲ ਸਕੂਲ ਵਿੱਚ ਬਹੁਤ ਭੇਦਭਾਵ ਹੁੰਦਾ ਸੀ। ਅਤੇ ਫਿਰ ਜੋ ਇਹਨਾਂ ਦੇ ਪਿਤਾ ਜੀ ਫੌਜੀ ਸਨ, ਤਾਂ ਉਹਨਾਂ ਨੇ ਉੱਥੇ ਗੱਲ ਕੀਤੀ ਕਿ ਮੇਰਾ ਬੱਚਾ ਪੜ੍ਹਨਾ ਚਾਹੁੰਦਾ, ਤਾਂ ਉਹ ਜਿਹੜੇ ਉੱਥੇ ਫੌਜ ਦੇ ਵੱਡੇ ਅਫਸਰ ਸਨ, ਤਾਂ ਉਹਨਾਂ ਨੇ ਇਹ ਜੋ ਬੀ ਆਰ ਅੰਬੇਦਕਰ ਸੀ, ਉਹਨਾਂ ਨੂੰ ਸਕੂਲ ਵਿੱਚ ਦਾਖਲਾ ਦਵਾ ਦਿੱਤਾ। ਫਿਰ ਜਦੋਂ ਇਹ ਸਕੂਲ ਵਿੱਚ ਜਾਣ ਲੱਗੇ ਤਾਂ ਇਹਨਾਂ ਨਾਲ ਉੱਥੇ ਬਹੁਤ ਬੁਰਾ ਵਿਵਹਾਰ ਹੁੰਦਾ। ਇਹਨਾਂ ਨੂੰ ਕਲਾਸ ਵਿੱਚ ਨਹੀਂ ਬਿਠਾਇਆ ਜਾਂਦਾ ਸੀ ਅਤੇ ਇਹਨਾਂ ਨੂੰ ਬਾਹਰ ਹੀ ਪੜ੍ਹਨ ਲਈ ਬਿਠਾਇਆ ਜਾਂਦਾ ਸੀ, ਅਤੇ ਇਹਨਾਂ ਨੂੰ ਪਾਣੀ ਪੀਣ ਤੱਕ ਦਾ ਵੀ ਅਧਿਕਾਰ ਨਹੀਂ ਸੀ। ਜੇ ਇਹ ਨਲਕੇ ਜਾਂ ਟੂਟੀ ਤੋਂ ਪਾਣੀ ਪੀਣ ਜਾਂਦੇ ਸਨ ਤਾਂ ਇਹਨਾਂ ਦੇ ਨਾਲ ਇੱਕ ਪੀਅਨ ਹੁੰਦਾ ਸੀ। ਜੇ ਪੀਅਨ ਫਰੀ ਹੁੰਦਾ ਸੀ, ਉਸ ਟਾਈਮ ਹੀ ਇਹ ਪਾਣੀ ਪੀ ਸਕਦੇ ਸਨ, ਅਤੇ ਜੇ ਉਹ ਕਦੇ ਨਹੀਂ ਆਉਂਦਾ ਸੀ ਤਾਂ ਇਹਨਾਂ ਨੂੰ ਸਾਰਾ ਦਿਨ ਉੱਥੇ ਪਿਆਸਾ ਰਹਿਣਾ ਪੈਂਦਾ ਸੀ, ਕਿਉਂਕਿ ਇਹਨਾਂ ਨੂੰ ਇਹ ਹੱਕ ਨਹੀਂ ਸੀ ਕਿ ਇਹ ਆਪਣੇ ਆਪ ਖੁਦ ਨਲਕੇ ਜਾਂ ਟੂਟੀ ਤੋਂ ਪਾਣੀ ਪੀ ਸਕਣ, ਕਿਉਂਕਿ ਉੱਥੇ ਅਧਿਆਪਕਾਂ ਅਤੇ ਬੱਚਿਆਂ ਦਾ ਇਹ ਮੰਨਣਾ ਸੀ ਕਿ ਜੇ ਇਹਨੇ ਨਲਕੇ ਜਾਂ ਟੂਟੀ ਨੂੰ ਹੱਥ ਲਾ ਦਿੱਤਾ ਤਾਂ ਉਹ ਦੂਸ਼ਿਤ ਹੋ ਜਾਣਗੇ, ਕਿਉਂਕਿ ਇਹ ਛੋਟੀ ਜਾਤੀ ਦੇ ਬ ਛੋਟੀ ਜਾਤੀ ਦਾ ਬੱਚਾ ਹੈ। ਤਾਂ ਫਿਰ ਇਸ ਤਰ੍ਹਾਂ ਉਹਨਾਂ ਦੇ ਨਾਲ ਉੱਥੇ ਭੇਦਭਾਵ ਹੁੰਦਾ ਰਿਹਾ ਸੀ, ਹੈ ਨਾ। ਅਤੇ ਫਿਰ ਸੱਤ ਨਵੰਬਰ ਉੱਨੀ ਸੌ ਨੂੰ ਉਹ ਪਹਿਲੇ ਦਿਨ ਸਕੂਲ ਗਏ ਸੀਗੇ। ਫਿਰ ਉਹਨਾਂ ਨੇ ਸੋਚਿਆ ਕਿ ਉਹ ਕਿਵੇਂ ਨਾ ਕਿਵੇਂ ਤਾਂ ਪੜ੍ਹਨਗੇ, ਕਿ ਉਹ ਪੜ੍ਹ ਕੇ ਪੜ੍ਹ ਲਿਖ ਕੇ ਕਾਮਯਾਬ ਇਨਸਾਨ ਬਣਨਗੇ। ਜਦੋਂ ਇਹਨਾਂ ਨੂੰ ਇਹ ਸਾਰੇ ਕੁਝ ਦਾ ਪਤਾ ਲੱਗਿਆ ਸਕੂਲ ਵਿੱਚ ਜਾ ਕੇ ਕਿ ਸਾਡੀ ਜਾਤੀ ਦੇ, ਛੋਟੇ ਜਾਤੀ ਦੇ ਲੋਕਾਂ ਨਾਲ ਇਹ ਕੁਝ ਹੁੰਦਾ, ਤਾਂ ਉਹਨਾਂ ਨੇ ਸੋਚਿਆ ਕਿ ਮੈਂ ਵਧੀਆ ਪੜ੍ਹ ਲਿਖ ਕੇ ਇੱਕ ਕਾਮਯਾਬ ਇਨਸਾਨ ਬਣਾਂਗਾ ਤਾਂ ਇਹ ਸਾਰਾ ਕੁਝ ਬਦਲ ਦਊਂਗਾ। ਫਿਰ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਪਿਤਾ ਜੀ ਰਿਟਾਇਰ ਹੋ ਗਏ ਅਤੇ ਉਹ ਬੰਬੇ ਵਿੱਚ ਬੰਬੇ ਚਲੇ ਗਏ, ਅਤੇ ਉੱਥੇ ਉਹਨਾਂ ਨੇ ਮਰਾਠਾ ਸਕੂਲ ਵਿੱਚ ਦਾਖਲਾ ਅਤੇ ਬੀ ਆਰ ਅੰਬੇਦਕਰ ਦਾ ਜੋ ਦਾਖਲਾ ਸੀ ਉਹ ਮਰਾਠਾ ਸਕੂਲ ਵਿੱਚ ਕਰਾ ਦਿੱਤਾ। ਅਤੇ ਫਿਰ ਉਹ ਉੱਥੇ ਇੱਥੇ ਬਹੁਤ ਸਾਰੀਆਂ ਕਿਤਾਬਾਂ ਅਲੱਗ ਅਲੱਗ ਵਿਸ਼ਿਆਂ 'ਤੇ ਪੜ੍ਹਨ ਲੱਗੇ, ਅਤੇ ਜਿਸ ਤੋਂ ਬਾਅਦ ਉਹ ਕਿਤਾਬਾਂ ਖਰੀਦ ਕੇ ਪੜ੍ਹਨ।
ਉਹ ਫਿਰ ਆਪ ਹੀ ਕਿਤਾਬਾਂ ਖਰੀਦ ਕੇ ਪੜ੍ਹਨ ਲੱਗ ਗਏ। ਅਤੇ ਫਿਰ ਇਹਨਾਂ ਦੇ ਪਿਤਾ ਜੀ ਵੀ ਇਹ ਪਿਤਾ ਜੀ ਨੇ ਪਿਤਾ ਜੀ ਵੀ ਬਹੁਤ ਖੁਸ਼ ਹੁੰਦੇ ਸਨ ਕਿ ਵੀ ਹਾਂ ਚਲੋ ਠੀਕ ਆ, ਵੀ ਮੇਰਾ ਬੱਚਾ ਜੋ ਹੈ ਨਾ ਉਹ ਪੜ੍ਹਾਈ ਲਿਖਾਈ ਵਿੱਚ ਵਧੀਆ ਅਤੇ ਉਹ ਵਧੀਆ ਪੜ੍ਹ ਲਿਖ ਰਿਹਾ। ਅਤੇ ਫਿਰ ਉਹਨਾਂ ਦੇ ਪਿਤਾ ਜੀ ਨੇ ਕਰਜ਼ ਲੈਤਾ ਕਿਸੇ ਤੋਂ ਅਤੇ ਬੰਬੇ ਦੇ ਇੱਕ ਸਕੂਲ ਵਿੱਚ ਡਾਕਟਰ ਬੀ ਆਰ ਅੰਬੇਦਕਰ ਦਾ ਜੋ ਦਾਖਲਾ ਸੀ ਉਹ ਕਰਵਾਇਆ। ਪਰ ਉੱਥੇ ਵੀ ਉਹਨਾਂ ਨੂੰ ਉਹੀ ਹੀ ਕੁਝ ਦੇਖਣ ਨੂੰ ਮਿਲਿਆ ਜੋ ਉਹਨਾਂ ਨੂੰ ਉੱਥੇ ਆਪਣੇ ਪਿੰਡ ਦੇ ਸਕੂਲ ਵਿੱਚ ਮਿਲਦਾ ਹੁੰਦਾ ਸੀ, ਕਿ ਇੱਥੇ ਵੀ ਨੀਵੀਂ ਜਾਤੀ ਦੇ ਲੋਕਾਂ ਦੇ ਨਾਲ ਭੇਦਭਾਵ ਹੁੰਦਾ ਹੈ, ਕਿਉਂਕਿ ਉੱਥੇ ਬੰਬੇ ਵਿੱਚ ਰਹਿ ਕੇ ਵੀ ਜੋ ਨੀਵੀਂ ਜਾਤੀ ਦੇ ਨਾਲ ਬੁਰਾ ਵਿਵਹਾਰ ਹੁੰਦਾ ਸੀ, ਉਸ ਦਾ ਇਹਨਾਂ ਇਹਨਾਂ ਨੀਵੀਂ ਜਾਤੀ ਦਾ ਵਿਵਹਾਰ ਨੇ ਇਹਨਾਂ ਦਾ ਪਿੱਛਾ ਨਹੀਂ ਛੱਡਿਆ। ਤਾਂ ਫਿਰ ਇਹਨਾਂ ਨੇ ਅਤੇ ਫਿਰ ਇਹ ਜਦੋਂ ਇਹ ਕਲਾਸ ਵਿੱਚ ਗਏ ਤਾਂ ਇਹਨਾਂ ਦੇ ਅਧਿਆਪਕ ਨੇ ਇਹਨਾਂ ਨੂੰ ਇੱਕ ਸਵਾਲ ਹੱਲ ਕਰਨ ਲਈ ਕਿਹਾ, ਤਾਂ ਜੋ ਕਿ ਕਿਸੇ ਵੀ ਹੋਰ ਬੱਚੇ ਤੋਂ ਉਹ ਹੱਲ ਨਹੀਂ ਹੋਇਆ ਸੀ। ਤਾਂ ਇਹ ਇਹਨਾਂ ਦੇ ਜੋ ਅਧਿਆਪਕ ਸੀ ਉਹ ਇਹਨਾਂ ਇਸ ਨੂੰ ਉਹਨਾਂ ਨੇ ਬਲੈਕ ਬੋਰਡ ਕੋਲ ਬੁਲਾਇਆ ਅਤੇ ਸਵਾਲ ਹੱਲ ਕਰਨ ਲਈ ਕਿਹਾ। ਅਤੇ ਦੂਸਰੇ ਬੱਚਿਆਂ ਦਾ ਮੰਨਣਾ ਇਹ ਸੀ ਕਿ ਜੇ ਇਹ ਉਹ ਬਲੈਕ ਬੋਰਡ ਦੇ ਨੇੜੇ ਗਿਆ, ਕਿਉਂਕਿ ਉੱਥੇ ਉਹਨਾਂ ਦੇ ਟਿਫਨ ਪਏ ਸੀ, ਵੀ ਜੇ ਉੱਥੇ ਗਿਆ ਤਾਂ ਜੋ ਸਾਡੇ ਖਾਣਾ ਉਹ ਦੂਸ਼ਿਤ ਹੋ ਜਾਊਗਾ, ਵੀ ਇਹ ਕਿਤੇ ਇਹ ਉਹ ਸਾਡੇ ਟਿਫਨਾਂ ਦੇ ਨਾਲ ਨਾ ਲੱਗ ਜਾਵੇ। ਤਾਂ ਉਹਨਾਂ ਨੇ ਇਸ ਗੱਲ ਦਾ ਪੂਰਾ ਵਿਰੋਧ ਕੀਤਾ, ਵੀ ਟੀਚਰ ਆਪਣੇ ਜੋ ਅਧਿਆਪਕ ਸੀ ਉਸਨੂੰ ਕਿਹਾ ਵੀ ਤੁਸੀਂ ਇਸ ਨੂੰ ਇੱਥੇ ਕਿਉਂ ਬੁਲਾ ਰਹੇ ਹੋ, ਵੀ ਜਦੋਂ ਸਾਥੋਂ ਸਾਰਿਆਂ ਤੋਂ ਇਹ ਸਵਾਲ ਹੱਲ ਨਹੀਂ ਹੋਇਆ ਤਾਂ ਇਹ ਕਿਵੇਂ ਕਰ ਦੂਗਾ। ਤਾਂ ਫਿਰ ਡਾਕਟਰ ਜੋ ਬੀ ਆਰ ਅੰਬੇਦਕਰ ਸੀ ਉਸਨੇ ਕੁਝ ਹੀ ਸੈਕਿੰਡ ਦੇ ਵਿੱਚ ਜਿਹੜਾ ਉਹ ਸਵਾਲ ਸੀ ਉਹ ਹੱਲ ਕਰ ਦਿੱਤਾ ਅਤੇ ਸਾਰੇ ਬੱਚੇ ਅਤੇ ਅਧਿਆਪਕ ਹੈਰਾਨ ਰਹਿ ਗਏ ਵੀ ਇਸਨੇ ਤਾਂ ਮਿੰਟਾਂ ਵਿੱਚ ਹੀ ਇਹ ਜੋ ਸਵਾਲ ਸੀ ਉਹ ਹੱਲ ਕਰ ਦਿੱਤਾ ਸੀ। ਅਤੇ ਫਿਰ ਇਹਨਾਂ ਨੇ ਸਕਾ ਜੋ ਹਾਈ ਸਕੂਲ ਸੀ ਉਹ ਪਾਸ ਕੀਤਾ ਸੀ ਅਤੇ ਸੋਲਾਂ ਸਾਲ ਦੀ ਉਮਰ ਵਿੱਚ ਹੀ ਇਹ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਾਲਜ ਵਿੱਚ ਦਾਖਲਾ ਲਿਆ। ਇਹਨਾਂ ਦੇ ਅਧਿਆਪਕ ਇਹਨਾਂ ਨੂੰ ਸਮਾਜੀ ਗਿਆ ਗਾਇਕਵਾੜ ਅਤੇ ਇਹਨਾਂ ਉਹਨਾਂ ਦੇ ਸਵਾਲਾਂ ਦੇ ਸੀ ਜੋ ਇਹਨਾਂ ਨੇ ਸਮਾਜੀ ਗਾਇਕਵਾੜ ਦੇ ਸੀ ਜੋ ਉਹਨਾਂ ਦੇ ਸਵਾਲਾਂ ਦੇ ਸੀ, ਇਹਨਾਂ ਨੇ ਬਹੁਤ ਵਧੀਆ ਜਵਾਬ ਦਿੱਤੇ ਸੀ ਅਤੇ ਉਹ ਜਵਾਬ ਜਵਾਬ ਸੁਣ ਕੇ ਬਹੁਤ ਖੁਸ਼ ਹੋਏ। ਅਤੇ ਉਹਨਾਂ ਨੇ ਫਿਰ ਉੱਥੋਂ ਦੇ ਜੋ ਮਹਾਰਾਜ ਸੀ ਉਹਨਾਂ ਨੂੰ ਅਮਰੀਕਾ ਵਿੱਚ ਪੜ੍ਹਨ ਦਾ ਮੌਕਾ ਦਿੱਤਾ ਸੀ। ਅਤੇ ਫਿਰ ਚਾਰ ਸਾਲ ਜਦੋਂ ਇਹ ਫਿਰ ਇਹ ਅਮਰੀਕਾ ਚਲੇ ਗਏ ਸੀ ਅਤੇ ਉਸ ਤੋਂ ਬਾਅਦ ਚਾਰ ਸਾਲ ਬਾਅਦ ਵਾਪਸ ਆ ਕੇ ਉਹਨਾਂ ਨੇ ਇੱਥੇ ਆ ਕੇ ਨੌਕਰੀ ਕੀਤੀ ਅਤੇ ਫਿਰ ਉੱਨੀ ਸੌ ਉੱਨੀ ਵਿੱਚ ਲੰਡਨ ਜਾ ਕੇ ਡਿਗਰੀ ਕੀਤੀ ਅਤੇ ਉੱਨੀ ਸੌ ਤੇਈ ਨੂੰ ਵਾਪਸ ਆ ਗਏ ਸੀ ਅਤੇ ਫਿਰ ਇੱਥੇ ਆ ਕੇ ਵਕਾਲਤ ਸ਼ੁਰੂ ਕੀਤੀ ਸੀ। ਵਕਾਲਤ ਸ਼ੁਰੂ ਕਰਨ ਦਾ ਮਕਸਦ ਇਹਨਾਂ ਦਾ ਇਹ ਸੀ ਕਿ ਜੋ ਉਹ ਨੀਵੀਂ ਜਾਤ ਦੇ ਲੋਕਾਂ ਨਾਲ ਭੇਦਭਾਵ ਹੋ ਰਿਹਾ ਉਹ ਸਾਰਾ ਇਹ ਖਤਮ ਕਰ ਦੇਣਗੇ। ਅਤੇ ਫਿਰ ਉਹਨਾਂ ਨੂੰ ਇਹ ਇਹ ਖ ਨੀਵੀਂ ਜਾਤ ਦਾ ਜੋ ਭੇਦਭਾਵ ਸੀ, ਉਹ ਖਤਮ ਕਰਨ ਲਈ ਉਹਨਾਂ ਨੇ ਵਕਾਲਤ ਸ਼ੁਰੂ ਕਰ ਦਿੱਤੀ ਸੀ। ਅਤੇ ਇੱਕ ਕੀ ਅਤੇ ਫਿਰ ਉਹ ਕਿਉਂਕਿ ਉੱਥੋਂ ਕੀ ਮੰਨਿਆ ਜਾਂਦਾ ਸੀ ਵੀ ਜੋ ਛੋਟੀ ਜਾਤੀ ਦੇ ਲੋਕ ਆ, ਉਹਨਾਂ ਨੂੰ ਕਿ ਉਹਨਾਂ ਦਾ ਮੰਨਣਾ ਇਹ ਸੀ ਵੀ ਜਿਹੜੇ ਛੋਟੀ ਜਾਤੀ ਦੇ ਲੋਕ ਆ, ਉਹਨਾਂ ਨੂੰ ਕਿਤੇ ਪਾਣੀ ਪੀਣ ਦਾ ਅਧਿਕਾਰ ਨਹੀਂ ਹੈ, ਨਾ ਹੀ ਉਹ ਵੀ ਉਹਨਾਂ ਦੇ ਕੋਈ ਵਾਲ ਕੱਟਣ ਜਾਂਦਾ ਸੀ, ਕਿਉਂਕਿ ਜੋ ਵਾਲ ਕੱਟਣ ਵਾਲਾ ਸੀ ਉਹਨਾਂ ਦਾ ਵੀ ਇਹ ਮੰਨਣਾ ਸੀ, ਜੋ ਪਸ਼ੂਆਂ ਦੇ ਵਾਲ ਕੱਟਦੇ ਸੀ ਉਹ ਵੀ ਇਹਨਾਂ ਦੇ ਵਾਲ ਨਹੀਂ ਕੱਟਦੇ ਸਨ, ਕਿਉਂਕਿ ਉਹਨਾਂ ਦਾ ਮੰਨਣਾ ਇਹ ਸੀ ਕਿ ਵੀ ਜੇ ਅਸੀਂ ਸੋਥੋਂ ਪੈਸੇ ਲੈਤੇ ਤਾਂ ਉਹ ਪੈਸੇ ਵੀ ਦੂਸ਼ਿਤ ਆ, ਵੀ ਅਸੀਂ ਸੋਥੋਂ ਨਾ ਤੁਹਾਡੇ ਵਾਲ ਕੱਟੀਏ ਅਤੇ ਨਾ ਹੀ ਸੋਥੋਂ ਪੈਸੇ ਲਈਏ, ਅਸੀਂ ਤੁਹਾਡਾ ਕੋਈ ਕੰਮ ਨਹੀਂ ਕਰਨਾ। ਫਿਰ ਇਹਨਾਂ ਨੇ ਇਸ ਵਜ੍ਹਾ ਨਾਲ ਹੀ ਵਕਾਲਤ ਕੀਤੀ ਵੀ ਜੋ ਨੀਵੀਂ ਜਾਤੀ ਦੇ ਲੋਕ ਆ, ਉਹਨਾਂ ਨੂੰ ਹਰੇਕ ਚੀਜ਼ 'ਤੇ ਆਪਣਾ ਅਧਿਕਾਰ ਹੋਣਾ ਚਾਹੀਦਾ, ਵੀ ਉਹ ਹਰ ਕਿਤੇ ਪਾਣੀ ਵੀ ਪੀ ਸਕਦੇ ਆ, ਹਰ ਕਿਤੇ ਵਾਲ ਵੀ ਕਟਾ ਸਕਦੇ ਅਤੇ ਉਹਨਾਂ ਦੇ ਧੋਬੀ ਆ ਜੋ ਕੱਪੜੇ ਵੀ ਧੋ ਸਕਦਾ। ਇੱਥੋਂ ਤੱਕ ਇਹ ਸੀ ਕਿ ਵੀ ਜੋ ਧੋਬੀ ਸੀ ਉਹ ਵੀ ਉਹਨਾਂ ਦੇ ਕੱਪੜੇ ਨਹੀਂ ਧੋਂਦਾ ਸੀ ਅਤੇ ਉਹਨਾਂ ਦਾ ਉਹਨਾਂ ਨੂੰ ਇਹ ਸੀ ਕਿ ਵੀ ਜੋ ਇਹ ਛੋਟੀ ਜਾਤੀ ਦੇ ਲੋਕਾਂ ਨਾਲ ਭੇਦਭਾਵ ਹੋ ਰਿਹਾ ਉਹ ਸਾਰਾ ਮਿਟਣਾ ਚਾਹੀਦਾ ਹੈ। ਅਤੇ ਉਨ ਵੀ ਜੋ ਕੁਦਰਤੀ ਚੀਜ਼ਾਂ ਨੇ ਉਹ ਸਭ ਲੋਕ ਸਭ ਲੋਕ ਵਰਤ ਸਕਦੇ ਹਨ। ਉੱਨੀ ਸੌ ਪੰਜਾਹ ਵਿੱਚ ਇਹਨਾਂ ਨੇ ਬੁੱਧ ਧਰਮ ਬੁੱਧ ਧਰਮ ਸੰਵਿਧਾਨ ਵਿੱਚ ਸ੍ਰੀਲੰਕਾ ਗਏ ਸੀ ਅਤੇ ਉੱਥੇ ਚੌਦਾਂ ਅਕਤੂਬਰ ਅਠਾਰਾਂ ਸੌ ਛਪੰਜਾ ਨੇ ਵਾਪਸ ਪੰਜਾਹ ਈਸਵੀ ਵਿੱਚ ਵਾਪਸ ਆ ਕੇ ਆਪਣੀ ਕਮਿਊਨਿਟੀ ਦੇ ਲੋਕਾਂ ਨਾਲ ਹਿੰਦੂ ਧਰਮ ਨੂੰ ਤਿਆਗ ਕੇ ਬੁੱਧ ਧਰਮ ਵਿੱਚ ਬੁੱਧ ਧਰਮ ਨੂੰ ਸੀ ਜੋ ਇਹਨਾਂ ਨੇ ਅਪਣਾ ਲਿਆ ਸੀ। ਅਤੇ ਫਿਰ ਉਸ ਤੋਂ ਬਾਅਦ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਅਤੇ ਦੋ ਕੁ ਮਹੀਨਿਆਂ ਬਾਅਦ ਹੀ ਇਹਨਾਂ ਨੇ ਇੱਕ ਬਿਮਾਰੀ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਸੀ। ਅਤੇ ਇਹ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੰਘਰਸ਼ ਕੀਤਾ ਸੀ ਅਤੇ ਇਹ ਇਨ ਪਰ ਇਹਨਾਂ ਨੇ ਹਾਰ ਨਹੀਂ ਮੰਨੀ ਅਤੇ ਇਹਨਾਂ ਨੇ ਜੋ ਛੋਟੀ ਜਾਤੀ ਦੇ ਨਾਲ ਭੇਦਭਾਵ ਹੋ ਰਿਹਾ ਸੀ ਉਹ ਇਹਨਾਂ ਨੇ ਖਤਮ ਕਰ ਦਿੱਤਾ। ਅਤੇ ਲੋਕਾਂ ਨੂੰ ਇਹਨਾਂ ਦਾ ਮੰਨਣਾ ਸੀ, ਇਹ ਕਹਿਣਾ ਸੀ ਵੀ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ ਕਿ ਨੀਵੀਂ ਜਾਤੀ ਜਾਂ ਵੱਡੀ ਜਾਤੀ ਦੇ ਲੋਕਾਂ ਵਿੱਚ ਕੋਈ ਫਰਕ ਨਹੀਂ ਹੁੰਦਾ, ਸਭ ਪਰਮਾਤਮਾ ਦੇ ਬਣਾਏ ਹੁੰਦੇ ਆ, ਸਭ ਇੱਕੋ ਜਿਹੇ ਹੁੰਦੇ ਆ, ਇਹ ਤਾਂ ਆਪਾਂ ਹੀ ਇੱਕ ਦੂਸਰੇ ਨਾਲ ਇੱਦਾਂ ਭੇਦ।